Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਲਗਭਗ ਡੇਢ ਬਿਲੀਅਨ ਈਸਾਈਆਂ ਦੇ ਆਗੂ ਪੋਪ ਲੀਓ ਨੇ ਕਿਹਾ ਹੈ ਕਿ ਇਸ ਵੇਲੇ ਜਿਹੜੇ ਚਾਰ ਚੁਫੇਰੇ ਜ- ਅ, ਜਿਹੜੇ ਜੰਗ ਦੇ ਬੱਦਲ ਮੰਡਰਾ ਰਹੇ ਨੇ, ਇਹ ਸਾਰੇ ਸੰਸਾਰ ਦੀ ਤਬਾਹੀ ਦਾ ਕਾਰਨ ਬਣ ਸਕਦੇ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ, ਉਹ ਵੀ ਆਪਾਂ ਸ਼ੇਅਰ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਹਾਲਾਂਕਿ ਜਿਹੜੀ ਪੋਪ ਦੀ ਇੰਸਟੀਟਿਊਸ਼ਨ ਹੈ, ਅ, ਇਸ ਵੇਲੇ ਦੁਨੀਆ 'ਚ ਲਗਭਗ ਡੇਢ ਬਿਲੀਅਨ ਕੈਥੋਲਿਕ ਕ੍ਰਿਸਚੀਅਨਸ ਨੇ, ਉਹਨਾਂ ਦਾ ਹੈੱਡ ਹੈ, ਪੋਪ ਨੂੰ ਬਹੁਤ ਪਿਆਰ ਕਰਦੇ ਨੇ।
ਹੂੰ
ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਇਹਨਾਂ ਦਾ ਪਾਸਟ ਵੀ, ਖਾਸ ਤੌਰ ਤੇ ਜਦੋਂ ਅਸੀਂ ਸੈਕੰਡ ਵਰਲਡ ਵਾਰ ਵੇਲੇ ਵੀ ਨਾਜ਼ੀਆਂ ਦੇ ਨਾਲ ਵੀ ਅਲਾਇੰਸ, ਔਰ ਉਸ ਤੋਂ ਪਹਿਲਾਂ ਚੌਦ੍ਹਵੀਂ ਪੰਦਰ੍ਹਵੀਂ ਸਦੀ ਤੱਕ ਪਹੁੰਚਦੇ ਹਾਂ ਜਦੋਂ ਕਿ ਪ੍ਰੋਟੈਸਟੈਂਟ ਮੂਵਮੈਂਟ ਖੜੀ ਹੋਈ, ਪੋਪ ਦੀ ਜਾਂ ਜਿਸ ਲੈਵਲ ਦੀ ਕਰਪਸ਼ਨ, ਮੋਰਲ, ਅਦਰਵਾਈਜ਼ ਇਹਨਾਂ ਦੇ ਜਿਹੜੇ ਡੀਜਨਰੇਸ਼ਨ ਸੀ।
ਹੂੰ
ਲੇਕਿਨ ਮੈਨੂੰ ਕਈ ਵਾਰ ਅ, ਜਦੋਂ ਪੋਪ ਦੀ ਪੋਜੀਸ਼ਨ ਨੂੰ ਮੈਂ ਦੇਖਦਾ ਹਾਂ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਕਿ ਜਿਹੜਾ ਚੱਲ ਰਿਹਾ ਕਰੰਟ ਹੁੰਦਾ ਉਹਦੇ 'ਚ ਇੱਕ ਹੋਪ ਵਾਂਗ ਲੱਗਦੀ ਹੈ।
ਹੂੰ
ਹਾਲਾਂ ਉਹਨਾਂ ਦੇ ਕੋਲ ਬਸ ਦੁਨੀਆ ਦਾ ਸਭ ਤੋਂ ਛੋਟਾ ਜੇ ਕੋਈ ਸੋਵਰਨ ਥਾਂ ਹੈ ਤੇ ਵੈਟੀਕਨ ਹੈ, ਕੁਛ ਸਕੁਅਰ ਮਾਈਲ ਉਹਦੇ ਕੋਲ ਟੈਰੀ। ਹਾਲਾਂ ਉਹਨਾਂ ਦੀ ਆਪਣੀਆਂ ਐਮਬੈਸੀਆਂ ਨੇ, ਯੂ ਐਨ ਦੇ ਵਿੱਚ ਉਹਨਾਂ ਦੀ ਰੈਕਗਨੀਸ਼ਨ ਹੈ, ਯੂ ਐਨ ਐਮਬੈਸੀਜ਼ ਨੇ, ਆਪਣੀ ਕਰੰਸੀ ਹੈ, ਆਪਣੇ ਰੇਡੀਓ ਸਟੇਸ਼ਨ ਹੈ, ਆਪਣਾ ਟੈਲੀਵਿਜ਼ਨ, ਆਪਣਾ ਮੈਸੇਜ ਦੇਣ ਦੀ ਲਾਈਨ ਹੈ। ਛੋਟੀ ਸਟੇਟ ਇਹ ਵੀ ਨਾਈਨਟੀਨ ਥਰਟੀਜ਼ ਚ ਮੁਸੋਲਿਨੀ ਦੇ ਨਾਲ ਐਗਰੀਮੈਂਟ ਤੋਂ ਬਾਅਦ ਵੈਟੀਕਨ ਦੀ ਸੋਵਰਨਿਟੀ ਦੀ ਗੱਲ ਹੋਈ।
ਹੂੰ
ਅ, ਲੇਕਿਨ ਉਹਨਾਂ ਦੀ ਮੋਰਲ ਪੋਜੀਸ਼ਨ ਘੱਟੋ ਘੱਟ ਹੁਣ ਅਮਰੀਕਾ 'ਚ ਵੀ ਜੇ ਅ, ਬਹੁਤ ਸਾਰੇ ਚਰਚਿਸ ਦੇ ਉੱਤੇ ਜਾਂ ਆਈਸ ਵਾਲਿਆਂ ਦੇ ਰੇਡ ਜਾਂ ਦੂਜੇ, ਉਹ ਸਭ ਤੋਂ ਮੂਹਰੇ ਹੁੰਦੇ ਨੇ ਉਹਨੂੰ ਫਾਈਟ ਬੈਕ ਕਰਨ ਦੇ ਲਈ। ਉਹਨਾਂ ਦਾ ਈਵਨ ਪੋਪ ਦੀ ਲਾਈਨ ਹੀ ਇਹ ਸੀ ਕਿ ਸਾਰੀ ਧਰਤੀ ਹੈ ਰ- ਰੱਬ ਦੀ ਔਰ ਹਰ ਇੱਕ ਨੂੰ ਹੱਕ ਹੈ, ਜੇ ਕੋਈ ਇਲੀਗਲ ਨਹੀਂ ਹੈ।
ਹੂੰ
ਅ, ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਮੋਰਲ ਕਰੇਜ ਦੀ ਪੋਜੀਸ਼ਨ। ਹੁਣ ਜਦੋਂ ਅਸੀਂ ਦੇਖ ਰਹੇ ਹਾਂ ਵੀ ਯੂਕਰੇਨ ਰਸ਼ੀਆ ਵਾਰ ਜਿਹੜੀ ਹੈ, ਕੱਲ੍ਹ ਹੀ ਇਹਨੇ ਜ਼ੈਲੈਂਸਕੀ ਨੇ ਕਿਹਾ ਕਿ ਜੀ ਇਹ ਅ, ਗੱਲਬਾਤ ਚੱਲ ਰਹੀ ਸੀ ਰਸ਼ੀਆ ਦੇ ਨਾਲ, ਉਹਨਾਂ ਨੇ ਕਿਹਾ ਜੀ ਸਾਨੂੰ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਅਠਾਰਾਂ ਪਰਸੈਂਟ ਏਰੀਆ ਉਸ ਜਿਹੜਾ ਖਿੱਤੇ ਦਾ ਸਾਡੇ ਕੋਲ ਹੈ ਵੀ ਉਹ ਵੀ ਰਸ਼ੀਆ ਨੂੰ ਦੇ ਦਿਓ, ਵੀ ਬਾਕੀ ਵੀ ਉਹ ਆਕੂਪਾਈ ਕਰੇ, ਵੀ ਸਾਡੇ ਤੇ ਅਨਡਿਊ ਪ੍ਰੈਸ਼ਰ ਹੋ ਰਿਹਾ ਹੈ, ਮੈਂ ਇਹ ਅਸੀਂ ਕਬੂਲ ਨਹੀਂ ਕਰ ਸਕਦੇ।
ਹੂੰ
ਜੇ ਰੈਫਰੈਂਡਮ ਵੀ ਕਰਵਾਇਆ ਤੇ ਲੋਕਾਂ ਨੇ ਕਬੂਲ ਨਹੀਂ ਕਰਨਾ। ਸੋ ਜ਼ਾਹਰ ਹੈ ਕਿ ਰਸ਼ੀਆ ਯੂਕਰੇਨ ਆਪਣੀ ਉਹ ਚੱਲ ਰਿਹਾ ਹੈ।
ਹੂੰ
ਗਜ਼ਾ ਦੇ ਵਿੱਚ ਇਜ਼ਰਾਈਲ ਹਰ ਚੌਥੇ ਦਿਨ ਜਿਹੜਾ ਬੰਬਾਰਡਮੈਂਟ ਕਰਕੇ ਬੇਗੁਨਾਹ ਨੂੰ ਮਾਰ ਰਿਹਾ ਹੈ। ਔਰ ਹੁਣ ਕੱਲ੍ਹ ਦੀ ਮੀਟਿੰਗ ਇੰਟਰਸਟਿੰਗ ਹੋਏਗੀ ਬੋਰਡ ਆਫ ਪੀਸ ਦੀ ਕਿ ਉਸ ਚੋਂ ਕੀ ਨਿਕਲਦੀ ਹੈ ਗਜ਼ਾ ਪਲਾਨ ਜਾਂ ਦੂਜੇ।
ਹੂੰ
ਈਰਾਨ ਦੀ ਵਾਰ ਆਲਮੋਸਟ ਸਰਟਨ ਵਾਂਗ ਹੈ ਜਿਹੜੇ ਨੇ ਕਿ ਵੀ ਜਿੰਨਾ ਵੱਡਾ ਬਿਲਟ ਅਪ ਹੈ, ਇਹ ਹੁਣ ਖਾਲੀ ਹੱਥੀਂ ਜਿਹੜਾ ਹੈ ਵਾਪਸ ਨਹੀਂ ਇਹਨਾਂ ਨੇ ਮੁੜਨਾ ਹੈ। ਔਰ ਜੋ ਇਜ਼ਰਾਈਲ ਦਾ ਪ੍ਰੈਸ਼ਰ ਬਿਲਟ ਹੋ ਰਿਹਾ ਔਰ ਜਿਸ ਸਾਰੇ ਲੈਵਲ ਦੇ ਉੱਤੇ ਇਹ ਸਾਰਾ ਪਾਰਟ ਚੱਲ ਰਿਹਾ, ਰ- ਅਮਰੀਕਾ ਨੇ ਜਿਹੜਾ ਇਹ ਵੀ ਕਿਹਾ ਵੀ ਚਾਈਨਾ ਨੇ ਦੋ ਹਜ਼ਾਰ ਵੀਹ ਦੇ ਵਿੱਚ ਨਿਊਕਲੀਅਰ ਟੈਸਟ, ਸੋ ਜਿਹੜੀ ਅਮਰੀਕਾ ਰਸ਼ੀਆ ਦੋਵਾਂ ਦੇ ਵਿੱਚ ਨਿਊਕਲੀਅਰ ਕੈਪ ਸੀ ਨਿਊਕਲੀਅਰ ਵਾਰ ਹੈਡਸ ਦਾ, ਉਹ ਵੀ ਐਕਸਪਾਇਰ ਹੋਇਆ ਔਰ ਕੋਈ ਨਵੀਂ ਟ੍ਰੀਟੀ ਦੀ ਥਾਂ ਜੇ ਇਹ ਕਿਹਾ, ਜਿਹਨੂੰ ਚਾਈਨਾ ਤੇ ਰਸ਼ੀਆ ਨੇ ਡਿਨਾਈ ਕੀਤਾ, ਇਹਦਾ ਮਤਲਬ ਇਹ ਹੈ ਕਿ ਅਮਰੀਕਨ ਨੇ ਵੀ ਅੱਗੋਂ ਨਿਊਕਲੀਅਰ ਟੈਸਟ ਦਾ ਜਿਹੜਾ ਰਾਹ ਉਹ ਖੋਲ੍ਹ ਲਿਆ ਹੋਇਆ।
ਅੱਛਾ। ਹੂੰ
ਇਸ ਸਾਰੇ ਦੇ ਚੱਲਦੇ ਆ ਨਜ਼ਰ ਆ ਰਿਹਾ ਇੱਕ ਕਾਮਨ ਬੰਦੇ ਨੂੰ ਵੀ ਇਹ ਠੀਕ ਹੈ। ਸਾਡੇ ਕੁਝ ਵੀਰਾਂ ਨੂੰ ਇਹ ਲੱਗਦਾ ਹੁੰਦਾ ਜੀ ਅਸੀਂ ਸਿਰਫ ਤੇ ਸਿਰਫ ਹੁਣ ਗੱਲ ਕਰੀਏ ਵੀ ਗਿਆਨੀ ਰਘਬੀਰ ਸਿੰਘ ਨੇ ਕੀ ਕਹਿ ਦਿੱਤਾ ਪ੍ਰੈਸ ਕਾਨਫਰੰਸ ਕਰਕੇ ਬਾਦਲਾਂ ਨੂੰ ਤੇ ਦੂਜਿਆਂ ਨੇ, ਇਹ ਨਹੀਂ ਹੈ।
ਹੂੰ
ਇੱਕ ਸਿੱਖ ਦੇ ਨਾਤੇ ਇਹ ਠੀਕ ਹੈ, ਸਾਡਾ ਇੰਟਰਸਟ ਖਾਲਿਸਤਾਨ 'ਚ ਹੈ, ਅਸੀਂ ਹਰ ਉਸ ਤਾਕਤ ਦਾ ਜਿਹੜਾ ਉਹ ਸਮਰਥਨ ਕਰਾਂਗੇ ਜਿਹੜਾ ਸਾਡੇ ਨਾਲ ਖਲੋਂਦਾ ਹੈ, ਪਰ ਇੱਕ ਅਮਰੀਕਨ ਹੋਣ ਦੇ ਨਾਤੇ ਸਾਡੇ ਕੋਲ ਹਕੂਕ ਨੇ। ਇਹ ਵੀ ਅਮਰੀਕਾ ਦੀ ਬਿਊਟੀ ਹੈ ਕਿ ਵੀ ਤੁਸੀਂ ਇੱਥੇ ਬੈਠ ਕੇ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਭਾਈ ਕੋਈ ਨੀਤੀ ਜਿਹੜੀ ਹੈ ਉਹ ਇਮੋਰਲ ਹੈ ਜਾਂ ਇਖਲਾਕੀ ਨਹੀਂ ਹੈ, ਇਹ ਮਤਲਬ ਜਿਹੜਾ ਉਹ ਕਿਸੇ ਦੇ ਵੀ ਜਿਹੜਾ ਉਹ ਬੌਂਡਡ ਲੇਬਰ ਨਹੀਂ ਹੈ ਅਸੀਂ ਕਿ ਭਾਈ ਅਸੀਂ ਕਿਸੇ ਦੇ ਜਿਹੜੇ ਹੈ ਉਹ ਗੁਣ ਗਾਇਨ ਨਹੀਂ ਕਰਨੇ ਨੇ ਬੇਮਤਲਬ ਹੈਂ।
ਹੂੰ ਹੂੰ
ਜਿੱਥੇ ਐਪਰੀਸ਼ੀਏਸ਼ਨ ਹੈ, ਇਹ ਵੀ ਅਮਰੀਕਾ ਦੀ ਬਿਊਟੀ। ਇਹ ਜਿਹੜੇ ਇੱਕ ਬੌਂਡਡ ਲੇਬਰ ਵਾਂਗ ਤੋਰਨ ਦੀ ਲਾਈਨ ਹੈ, ਇਹ ਵੀ ਗੁਲਾਮੀ ਹੁੰਦੀ ਹੈ ਆਪਣੇ ਆਪ ਦੇ ਵਿੱਚ, ਫਿਰ ਬਾਅਦ 'ਚ ਉਹ ਕਹੋ ਜੀ ਉਹ ਹੋ ਸਾਡੇ ਨਾਲ ਧੋਖਾ ਹੋ ਗਿਆ, ਇਵੇਂ ਨਹੀਂ ਹੈ।
ਅੱਛਾ।
ਅਸੀਂ ਸਮਝਦੇ ਹਾਂ ਕਿ ਅਮਰੀਕਨ ਸਿਟੀਜ਼ਨ ਹੋਣ ਦੇ ਨਾਤੇ ਅਮਰੀਕਨ ਇੰਟਰਸਟ ਸਾਡੇ ਨਾਲ, ਲੇਕਿਨ ਜੇ ਕੋਈ ਇੱਕ ਪਾਸੇ ਵਾਰ ਕ੍ਰਾਈਮ ਕਰ ਰਿਹਾ, ਵਾਰ ਕ੍ਰਿਮੀਨਲ ਨੇ ਜਿਹੜੇ, ਤੇ ਅਸੀਂ ਇਹ ਕਹੀਏ ਜੀ ਸਾਡੇ ਲਈ ਕੋਈ ਦੂਜਾ ਆਵਾਜ਼ ਕਿਉਂ ਨਹੀਂ ਚੁੱਕਦਾ, ਤੇ ਜੇ ਅਸੀਂ ਕਿਸੇ ਲਈ ਆਵਾਜ਼ ਨਹੀਂ ਚੁੱਕਾਂਗੇ, ਘੱਟੋ ਘੱਟ ਬਤੌਰੇ ਸਿੱਖ, ਮੈਂ ਇੱਕ ਪੋਲੀਟੀਕਲ ਐਕਟਿਵਿਸਟ ਹਾਂ, ਜ਼ਿੰਦਗੀ ਮੈਂ ਖਾਲਿਸਤਾਨ ਦੇ ਮਿਸ਼ਨ ਨੂੰ ਸਮਰਪਿਤ ਕੀਤੀ ਹੋਈ ਹੈ, ਪਰ ਕੋਈ ਇਹ ਹਕੂਕ ਨਹੀਂ ਖੋਹ ਸਕਦਾ ਸਾਡੇ ਤੋਂ ਕਿ ਜੀ ਅਸੀਂ ਜਿਹੜਾ ਉਹ ਜਿੱਥੇ ਕ੍ਰਾਈਮ ਨੇ, ਵਾਰ ਕ੍ਰਾਈਮ ਨੇ, ਅਸੀਂ ਉਹਨਾਂ ਬਾਰੇ ਵੀ ਗੱਲ ਨਾ ਕਰੀਏ।
ਹੂੰ ਹੂੰ
ਹੁਣ ਮੈਂ ਪੋਪ ਲੀਓ ਨੂੰ, ਕਿਉਂਕਿ ਇੱਕ ਇਹਨਾਂ ਦਾ ਮੈਨੂੰ ਨਹੀਂ ਸੀ ਪਤਾ ਵੀ ਇਹ ਇੱਕ ਸੀਜ਼ਨ ਆਫ ਲੈਂਟ ਉਹਨੂੰ ਕਹਿੰਦੇ ਨੇ, ਉਹਦੇ 'ਚ ਇਹਨਾਂ ਦਾ ਇੱਕ ਬਲੀਫ ਹੈ ਕੈਥੋਲਿਕਸ ਦਾ ਕਿ ਵੀ ਜਦੋਂ ਜੀਸਸ ਜਿਹੜੇ ਨੇ ਉਹ ਨਿਕਲੇ ਗ੍ਰੇਵ ਚੋਂ ਔਰ ਉਸ 'ਚ ਚਾਲੀ ਦਿਨ ਜਿਹੜੇ ਨੇ ਉਹ ਫੀਸਟ ਫਾਸਟ ਕਰਦੇ ਰਹੇ ਡੈਜ਼ਰਟ ਦੇ ਵਿੱਚ, ਔਰ ਇਸ ਲਈ ਇਹ ਜਿਵੇਂ ਇੱਕ ਪਾਸੇ ਅਸੀਂ ਆਪਣੇ ਮੁਸਲਮਾਨ ਭੈਣਾਂ ਭਰਾਵਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ, ਆਲਰੇਡੀ ਰਮਜ਼ਾਨ ਰੋਜ਼ੇ ਸ਼ੁਰੂ ਹੋ ਗਏ ਨੇ, ਕਿਤੇ ਚੰਦਰਮਾ ਦੇ ਨਾਲ ਸ਼ੁਰੂਆਤ ਹੈ ਇੰਡੀਆ 'ਚ, ਸ਼ਾਇਦ ਕੱਲ੍ਹ ਹੈ, ਮਿਡਲ ਈਸਟ 'ਚ ਆਲਰੇਡੀ ਹੋ ਚੁੱਕਾ ਹੈ, ਸੋ ਰਮਜ਼ਾਨ ਮੁਬਾਰਕ।
ਹੂੰ ਹੂੰ ਅੱਛਾ। ਹੂੰ ਮੁਬਾਰਕ।
ਪਰ ਉਸੇ ਪੈਟਰਨ ਦੇ ਉੱਤੇ ਹੀ ਸ਼ਾਇਦ ਇਹ ਜਿਹੜਾ ਇਹਨਾਂ ਦਾ ਤਿਉਹਾਰ ਹੈ ਜਾਂ ਦਿਨ ਹੈ ਲੈਂਟ, ਕਿਉਂਕਿ ਚਾਲੀ ਦਿਨ as as per Bible Jesus spent fasting in the desert, ਔਰ during the season Catholics are asked to fast, remember the needy and reflect on mortality. ਹੁਣ ਇਹ ਚਾਲੀ ਦਿਨ ਜਿਹੜੇ ਨੇ ਜਦੋਂ ਜਿਹੜੇ ਜੀਸਸ ਨਾਲ ਜੁੜੇ ਨੇ ਕਿ ਉਹ ਡੈਜ਼ਰਟ 'ਚ ਫਾਸਟਿੰਗ 'ਚ ਰਹੇ, ਕੈਥੋਲਿਕਸ ਜਿਹੜੇ ਨੇ ਉਹਨਾਂ ਨੂੰ ਹੈ ਵੀ ਉਹ ਵੀ ਵਰਤ ਰੱਖਦੇ ਨੇ, ਲੋੜਵੰਦਾਂ ਦੀ ਮਦਦ ਕਰਦੇ ਨੇ, ਐਂਡ ਰਿਫਲੈਕਟ ਔਨ ਮੋਰਟੈਲਿਟੀ, ਕਿ ਭਾਈ ਸਾਡੀ ਜ਼ਿੰਦਗੀ ਅਲਟੀਮੇਟਲੀ ਹਿਊਮਨ ਬਾਡੀ ਨੇ ਡਿਸਟਰੋਏ ਹੋਣਾ।
ਹੂੰ
ਇਸ ਲਈ ਇੱਕ ਇਹਨਾਂ ਦੀ ਰਸਮ ਹੈ ਜਿਹਦੇ 'ਚ ਕਿ ਉਹ ਜਿਸ ਫੰਕਸ਼ਨ 'ਚ ਪੋਪ ਆਂਦਾ, ਉਹਦੇ ਤੇ ਐਸ਼ਿਜ਼ ਸੁੱਟਦੇ ਨੇ ਸਾਰਿਆਂ ਦੇ ਉੱਤੇ, ਕਿ ਭਾਈ ਅਲਟੀਮੇਟਲੀ ਸੁਆਹ ਹੋ ਜਾਣਾ, ਜਿਹਨੂੰ ਕਿ ਡਸਟ ਚੋਂ ਨਿਕਲੇ ਹੈ, ਡਸਟ 'ਚ ਹੀ ਵਾਪਸ ਚਲੇ ਜਾਣਾ, ਕਿ ਭਾਈ ਅਸੀਂ ਖਾਕੀ ਹੈ, ਖਾਕ ਹੋਣ ਵਾਲੇ ਹਾਂ।
ਹੂੰ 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 ਹੂੰ
ਔਰ ਉਸ ਮੌਕੇ ਦੇ ਉੱਤੇ ਪੋਪ ਲਿਓ ਨੇ ਜਿਹੜਾ ਉਹ ਆਪਣਾ ਜਿਹੜਾ ਮੈਸੇਜ ਦਿੱਤਾ ਹੈ, Before Pope Leo laments a world in flames at Ash Wednesday service। ਇੱਕ ਪੂਰੀ ਸਰਵਿਸ ਹੁੰਦੀ ਹੈ ਜਿਹਦੇ before sprinkling ashes on the heads of participants, a sign of mortality, the Pope said the ashes could represent the weight of the world that is ablaze, of entire cities destroyed by war.
ਹੂੰ ਹੂੰ
ਉਹਨਾਂ ਨੇ ਕਿਹਾ ਵੀ ਇਹ ਜਿਹੜੇ ਐਸ਼ਿਜ਼ ਨੇ, ਇਹ ਜਿਹੜੇ ਸ਼ਹਿਰਾਂ ਦੇ ਸ਼ਹਿਰ ਜੰਗਾਂ ਨੇ ਤਬਾਹ ਕੀਤੇ ਨੇ, ਔਰ ਇਸ ਵੇਲੇ ਜਿਸ ਮੁਕਾਮ ਦੇ ਉੱਤੇ ਅਸੀਂ ਖੜ੍ਹੇ ਹਾਂ, ਇਹ ਫਰਦਰ ਤਬਾਹੀ ਦਾ ਜਿਹੜਾ ਉਹ ਮੌਜੂ ਬਣ ਰਹੇ ਨੇ, ਕਿ ਭਾਈ ਅਸੀਂ it is so easy to feel powerless in the face of a world that is in flames, ਕਿ ਅਸੀਂ ਆਪਣੇ ਆਪ ਨੂੰ ਤਾਕਤਹੀਨ ਮਹਿਸੂਸ ਕਰਦੇ, ਨਜ਼ਰ ਆ ਰਿਹਾ ਕਿ ਜੰਗ ਦੇ ਸ਼ੋਲੇ ਚਾਰ ਚੁਫੇਰੇ ਮੱਚ ਰਹੇ ਨੇ, ਤਬਾਹੀ ਦਾ ਬਾਇਸ ਹੈ।
ਹੂੰ ਹੂੰ
ਔਰ ਇਹ ਸਾਰੇ ਦੇ ਚਲਦਿਆਂ ਉਹਨਾਂ ਨੇ ਕਿਹਾ ਕਿ ਬਈ ਇਹ ਅਸੀਂ ਪ੍ਰੇ ਹੀ ਕਰ ਸਕਦੇ ਹਾਂ ਕਿ ਰੱਬ ਜਿਹੜਾ ਹੈ ਇਹ ਸਾਰੇ ਨੂੰ, ਦੁਨੀਆ ਨੂੰ ਸੇਵ ਕਰੇ। ਔਰ ਮੈਂ ਸਮਝਦਾ ਕਿ ਵੀ ਇਹੀ ਜਦੋਂ ਗੁਰੂ ਅਮਰਦਾਸ ਸਾਹਿਬ ਨਿਰੰਕਾਰ ਦੇ ਨਾਲ ਇੱਕਮਿਕ, ਉਹ ਇਹ ਅਰਦਾਸ ਕਰਦੇ ਨੇ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਤੈ ਲੇਹੁ ਉਬਾਰ।
ਰੱਖ ਲੈ ਆਪਣੀ ਕਿਰਪਾ ਦਾ, ਨਿਤ ਦੁਆਰੇ ਤਿੱਤੇ ਲਿਓ ਬਾਰ।
ਔਰ ਸਾਡੀ ਤਾਂ ਦੋ ਵੇਲੇ ਦੀ ਅਰਦਾਸ ਹੈ, ਜਿੱਥੇ ਅਸੀਂ ਖਾਲਸਾ ਜੀ ਦੀ ਚੜ੍ਹਦੀ ਕਲਾ, ਖਾਲਸਾ ਜੀ ਕੇ ਬੋਲਬਾਲੇ ਦੀ ਅਰਦਾਸ ਕਰਦੇ, ਉੱਥੇ ਅਸੀਂ ਅਲਟੀਮੇਟਲੀ ਝੁਕਣ ਤੋਂ ਪਹਿਲਾਂ, ਧਰਤੀ ਦੇ ਉੱਤੇ ਆਪਣਾ ਮੱਥਾ ਰੱਖਣ ਤੋਂ ਪਹਿਲਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਅਸੀਂ ਵੀ ਪੋਪ ਲੀਓ ਦੇ ਜਜ਼ਬਾਤਾਂ ਨਾਲ ਜਾਂ ਉਹਨਾਂ ਦੀ ਪ੍ਰੈਜੈਂਟੇਸ਼ਨ ਦੇ ਨਾਲ ਆਪਣੀ ਆਵਾਜ਼ ਰਲਾਉਂਦੇ ਹਾਂ ਕਿ ਭਾਈ ਇਸ ਵੇਲੇ ਇਵੇਂ ਜਪਦਾ ਹੈ ਵੀ ਚਾਰ ਚੁਫੇਰੇ ਜੰਗ ਦੇ ਸ਼ੋਲੇ ਨੇ, ਔਰ ਅਲਟੀਮੇਟਲੀ ਜੇ ਇਸ ਨੂੰ ਨਾ ਰੋਕਿਆ ਗਿਆ ਤੇ ਫਿਰ ਇਹ ਵਰਲਡ ਜਿਹੜਾ ਹੈ ਇਹ ਵੀ ਫਲੇਮਸ ਦੇ ਹਵਾਲੇ ਹੋਏਗਾ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਆਪਣੇ ਵਿਊਅਰਸ ਮੈਸੇਜ ਲੈਣ ਜਾ ਰਹੇ ਹਾਂ। ਸੋ ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਸੋਨੂ ਮਹਿਲ ਜੀ ਸਾਡੇ ਪਹਿਲੇ ਵਿਊਅਰ ਨੇ, ਸਾਨੂੰ ਫਤਿਹ ਬੁਲਾਉਂਦੇ ਨੇ, ਔਰ ਗੁਸਕੇ ਜੀ ਵੀ, ਔਰ ਫਿਰ ਟੋਨੀ ਢੀਂਡਸਾ ਜੀ ਵੀ, ਨਾਸਰ ਚੌਧਰੀ ਜੀ ਵੀ, ਔਰ ਇਸੇ ਤਰ੍ਹਾਂ ਖਾਲਸਾ ਫੌਜੀ ਜੀ ਵੀ, ਔਰ ਫਿਰ ਇਸੇ ਤਰ੍ਹਾਂ ਸਾਡੇ ਕੋਲ ਹਾਂਜੀ ਇਹ ਵੀ ਕਹਿੰਦੇ ਖਾਲਸਾ ਫੌਜੀ ਕਹਿੰਦੇ, ਡਾਕਟਰ ਸਾਹਿਬ ਜੀ, ਮੂਤ ਪੀਣੇ ਭਾਰਤੀ ਸਾਰੇ ਹੀ ਚੋਰ ਨਿਕਲੇ, ਸਭ ਕੁਝ ਚੱਕ ਕੇ ਲੈ ਗਏ। ਔਰ ਸੁਖਜੀਵਨ ਬੱਚੂ ਜੀ ਵੀ, ਨਾਸਰ ਚੌਧਰੀ ਕਹਿੰਦੇ ਬ੍ਰਾਹਮਣ ਬ੍ਰਾਹਮਣ ਦੀ ਗੁਲਾਮੀ ਬਹੁਤ ਬੁਰੀ ਗੁਲਾਮੀ ਹੈ ਔਰ ਬ੍ਰਾਹਮਣ ਵਿੱਚ ਕੋਈ ਰਹਿਮ ਨਹੀਂ ਹੁੰਦਾ। ਔਰ ਫਿਰ ਹਾਂਜੀ, ਮੁਹੰਮਦ ਜੀ ਵੀ, ਇਹ ਵੀ ਫਿਰ ਇਸੇ ਤਰ੍ਹਾਂ ਅਮਰਜੀਤ ਸੈਣੀ ਜੀ ਵੀ, ਔਰ ਫਿਰ ਇਸੇ ਤਰ੍ਹਾਂ ਗੁਰਸਿਮਰਨ ਕੌਰ ਜੀ ਵੀ, ਔਰ ਫਿਰ ਇਸੇ ਤਰ੍ਹਾਂ ਬਸਰਾ ਜੀ ਵੀ, ਫਿਰ ਸਾਡੇ ਕੋਲ ਹੈਗੇ ਨੇ ਨਿਰਮਲ ਸੰਦਰ ਜੀ ਵੀ।
ਬਿਲਕੁਲ ਠੀਕ ਫਰਮਾਇਆ।
ਇਹ ਕਹਿੰਦੇ ਪੰਜਾਬ ਹੱਲ, ਪ੍ਰੋਬਲਮਸ ਹੱਲ, ਖਾਲਿਸਤਾਨ ਵੀਰੋ ਜਾਗੋ, ਵੋਟਾਂ ਬਣਾ ਕੇ ਪਾ ਕੇ ਖਾਲਿਸਤਾਨ ਸਿੱਖ ਫੋਰ ਜਸਟਿਸ ਜ਼ਿੰਦਾਬਾਦ, ਟੀਵੀ ਚੁਰਾਸੀ ਜ਼ਿੰਦਾਬਾਦ, ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਔਰ ਵੈਜ਼ੀ ਗ੍ਰੇ ਜੀ ਵੀ ਕਹਿੰਦੇ ਡਾਕਟਰ ਸਾਹਿਬ ਕਹਿੰਦੇ ਕਿ ਇਹਨਾਂ ਦੇ ਡਰੋਨ ਵੀ ਰੱਖੇ ਤਾਂ ਉੱਥੇ ਬੋਲਦੇ ਆ ਕਿ ਜਾਂ ਯੂਨੀਵਰਸਿਟੀ ਮੇ ਜੋ ਵੀ ਬਣਾਇਆ ਹੈ ਇੱਕ ਸੌ ਪੰਜਾਹ ਕਰੋੜ ਦਾ ਮੁਲਕ ਹੈ, ਕਹਿੰਦੇ ਝੂਠ ਬੋਲਦੇ ਨੇ।
ਹਾਂ ਹਾਂ, ਉਹ ਅਸੀਂ ਆਲਰੇਡੀ ਡਿਸਕਸ ਕੀਤਾ ਡਿਟੇਲ।
ਤੇ ਉਹ ਕਹਿੰਦੇ ਹਾਂਜੀ, ਆਪਾਂ ਡਿਸਕਸ ਕੀਤਾ ਆਲਰੇਡੀ। ਔਰ ਨਾਸਰ ਚੌਧਰੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਫਿਰ ਇਸ ਤਰ੍ਹਾਂ ਜਿਹੜੇ ਹੈਗੇ ਨੇ ਸਾਡੇ ਕੋਲ ਗੈਰੀ ਅਟੈਨਾ ਜਿਹੜੇ ਇਹ ਕਹਿੰਦੇ ਨੇ ਕਿ focus on your issues and not on Israel, Islam or Christianity. Uh, you need to you need help from all communities for your mission. ਔਰ ਫਿਰ ਕਹਿੰਦੇ stay out uh, of uh, trouble and don't say anything stupid against Western nations, Russia.
ਪਹਿਲੀ ਗੱਲ ਤਾਂ ਇਹ ਲਫ਼ਜ਼ ਹੀ ਤੁਹਾਡਾ ਸਟੂਪਿਡ ਆਪਣੇ ਆਪ 'ਚ ਦੱਸਦਾ ਹੈ ਵੀ ਤੁਹਾਡਾ ਮਾਈਂਡਸੈਟ ਕੀ ਹੈ। ਅਸੀਂ ਕਿਸੇ ਕਮਿਊਨਿਟੀ ਦੇ ਖਿਲਾਫ ਨਹੀਂ ਹੈ। ਅਸੀਂ ਹਮੇਸ਼ਾ ਜਦੋਂ ਈਵਨ ਯਹੂਦੀਆਂ ਦੀ ਪਰਸੀਕਿਊਸ਼ਨ ਦਾ ਜ਼ਿਕਰ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਨਾਲ ਸ਼ਮੂਲੀਅਤ ਵੀ ਕਰਦੇ ਰਹੇ, ਹੁਣ ਵੀ ਕਰਦੇ ਹਾਂ।
ਹੂੰ
ਲੇਕਿਨ ਜੇ ਕੋਈ ਮੁਲਕ ਜ਼ੁਲਮ ਦਾ ਸਹਾਰਾ ਲੈਂਦਾ ਹੈ, ਵਾਰ ਕ੍ਰਾਈਮ ਕਰਦਾ ਹੈ, ਤੇ ਫਿਰ ਚੁੱਪ ਰਹਿਣਾ ਜਿਹੜਾ ਇਹ ਇੱਕ ਸਿੱਖ ਦਾ ਕਰਮ ਨਹੀਂ ਹੈ। ਸੋ ਸਾਨੂੰ ਪਤਾ ਹੈ ਸਾਡਾ ਫੋਕਸ ਕੀ ਹੈ, ਅਸੀਂ ਆਪਣਾ ਮੁਲਕ ਹਾਸਲ ਕਰਨਾ। ਔਰ ਇਹ ਵੀ ਅਮਰੀਕਾ ਦੀ ਬਿਊਟੀ ਹੈ, ਜਿਹੜਾ ਤੁਹਾਨੂੰ ਗਲਤ ਨੂੰ ਗਲਤ ਕਹਿਣ ਦੀ ਜਿਹੜਾ ਹੈ ਉਹ ਜਿਹੜਾ ਉਹ ਸਿਸਟਮ ਵੀ ਐਨਕਰੇਜ ਕਰਦਾ। ਇਹੀ ਅਮਰੀਕਾ ਹੈ ਇਸ ਦਾ ਮਤਲਬ।
ਖਾਲਸਾ ਦੇ ਪੰਜਾਬ ਜੀ ਵੀ। ਔਰ ਫਿਰ ਖਾਲਸਾ ਫੌਜੀ ਜੀ ਕਹਿੰਦੇ ਕਿ ਡਾਕਟਰ ਸਾਹਿਬ, ਜਾਰਡਨ ਵਿੱਚ ਕਹਿੰਦੇ ਅੱਜ ਪਹਿਲਾ ਜਿਹੜਾ ਹੈਗਾ ਰਮਜ਼ਾਨ ਹੈ, ਖਾਲਸਾ ਜ਼ਿੰਦਾਬਾਦ।
ਹਾਂ, ਮੈਂ ਆਲਰੇਡੀ ਜ਼ਿਕਰ ਕੀਤਾ ਹੈ।
ਹਾਂਜੀ,
ਅੱਛਾ, ਅਸੀਂ ਇਹ ਦੱਸ ਦਈਏ ਵੀ ਜਿੱਥੇ ਬਾਕੀ ਦੁਨੀਆ 'ਚ ਡਿਵੀਜ਼ਨਸ ਹੋ ਰਹੀਆਂ, ਸਾਡਾ ਵੀ T V eighty-four divide ਹੋ ਗਿਆ।
ਡਿਵਾਈਡ ਹੋ ਰਿਹਾ।
ਇੱਕ ਪਾਸੇ ਮੇਨ ਸਟ੍ਰੀਮ ਜਿਹਦੇ ਮੈਸੇਜ ਤੁਸੀਂ ਪੜ੍ਹੇ ਨੇ, ਤੇ ਜਿਹੜਾ ਇੰਡੀਅਨ ਸਿਸਟਮ ਦੀ ਉਸ ਮਾਰ ਤੋਂ ਬਾਅਦ ਔਰ ਇਹਨਾਂ ਦੇ ਐਲਗੋਰਿਜ਼ਮ ਬਦਲਣ ਤੋਂ ਬਾਅਦ ਸਾਡਾ T V eighty-four U S A, ਔਰ ਮੈਂ ਕੁਝ ਦੇਖ ਰਿਹਾ ਕਿ ਜਿਹੜੇ ਸਾਡੇ ਰੈਗੂਲਰ ਵਿਊਅਰ ਇਹਦੇ ਤੇ ਆਉਂਦੇ ਸੀ, ਉਹ ਇਹਦੇ ਤੇ ਆ ਗਏ, ਕਿਉਂਕਿ ਸਰਚ ਕੀਤੇ ਆ T V eighty-four U S A appear ਹੁੰਦਾ ਹੈ।
ਵੈਰੀ ਨਾਈਸ, welcome. ਹੂੰ
ਸੋ ਉਹ ਵੀ ਮੈਂ ਸਾਂਝੇ ਕਰਨਾ ਚਾਹੁੰਦਾ। ਉਹਨਾਂ ਦੇ ਵਿੱਚ ਅਵਤਾਰ ਸਿੰਘ, ਜਸਕੀਰਤ ਸਿੰਘ, ਸੁਰਿੰਦਰ ਸਿੰਘ, ਧਰਮ ਸਿੰਘ, ਹਰ ਹਰਮਨ ਪੰਨੂ, ਉਹਨਾਂ ਨੇ ਖਾਲਿਸਤਾਨ ਜ਼ਿੰਦਾਬਾਦ ਬਹੁਤ ਵਾਰ ਲਿਖਿਆ ਹੈ।
ਜੀ।
ਇੰਦਰਜੀਤ ਸਿੰਘ ਸੰਧੂ, ਗੁਰਮੀਤ ਸਿੰਘ ਬਾਜਵਾ, ਕੁਲਦੀਪ ਕੌਰ, ਇਹ ਵੀ ਇਸ ਤੇ ਨੇ ਆਲਰੇਡੀ ਮੇਨ ਤੇ ਹੁੰਦੇ ਨੇ, ਗੁਰਮੁਖ ਸਿੰਘ ਔਰ ਫਿਰ ਗੁਰਕੁਮਾਰ ਐਗਮਿਸ਼ਨ, ਜਿਹੜੇ ਕਹਿੰਦੇ ਨੇ ਕਿ ਬਜਟ ਦੋ ਹਜ਼ਾਰ ਕਰੋੜ ਰੱਖਿਆ ਸੀ ਤੇ ਖਰਚ ਹੋਇਆ ਅੱਠ ਸੌ ਕਰੋੜ, ਹੁਣ ਵੀਹ ਸੌ ਛੱਬੀ ਵਿੱਚ ਇੱਕ ਹਜ਼ਾਰ ਕਰੋੜ ਕਰ।
ਹਾਂਜੀ ਆਉਂਦੇ ਹਾਂਜੀ।
ਇਹ ਬਿਲਕੁਲ ਅੱਜ ਹੀ ਮੈਂ ਕਿਸੇ ਹੋਰ ਐਕਸਪਰਟ ਦਾ ਸੁਣ ਰਿਹਾ ਸੀ ਵੀ ਅਮਰੀਕਾ ਚਾਈਨਾ ਨੇ ਕਿਸੇ ਨੇ ਸੱਠ ਬਿਲੀਅਨ ਏ ਆਈ ਦਾ ਰੱਖਿਆ, ਇਹਨਾਂ ਨੇ ਇੰਡੀਆ ਨੇ ਸਾਰਾ ਬਜਟ ਦੋ ਹਜ਼ਾਰ ਕਰੋੜ ਦਾ ਏ ਆਈ ਦਾ ਪਿਛਲੇ 'ਚ ਰੱਖਿਆ ਸੀ, ਖਰਚ ਸਿਰਫ ਅੱਠ ਸੌ ਕਰੋੜ ਕੀਤਾ ਤੇ ਹੁਣ ਉਹਨਾਂ ਨੇ ਘਟਾ ਕੇ ਇੱਕ ਹਜ਼ਾਰ ਕਰੋੜ ਕਰਤਾ ਤੇ ਇਹ ਨਵੀਆਂ ਕਾਢਾਂ ਕੱਢਣਗੇ ਏ ਆਈ ਦੀਆਂ।
ਹੂੰ
ਤੁਸੀਂ ਇਹਨਾਂ ਦੇ ਝੂਠ ਦਾ ਬਹੁਤ ਸ਼ੁਕਰੀਆ ਇਸ ਫੈਕਟ ਦੇ ਲਈ।
ਜੀ।
ਬਲਵਿੰਦਰ ਸਿੰਘ, ਗੁਰਦੀਪ ਸਿੰਘ, ਚਰਨਜੀਤ ਬਾਜਵਾ, ਉਹਨਾਂ ਨੇ ਤੁਹਾਨੂੰ ਵੀ ਮੈਨੂੰ ਵੀ ਫਤਿਹ ਬੁਲਾਈ ਹੈ।
ਜੀ ਫਤਿਹ ਜੀ।
ਰਾਜਵਿੰਦਰ ਕੌਰ, ਫਤਿਹ ਭੈਣ ਜੀ। ਔਰ ਨੂਪਾ ਜੀ ਦਾ ਕਮੈਂਟ ਹੈ, ਡਾਕਟਰ ਸਾਹਿਬ ਜੀ, ਹੋ ਸਕਦਾ ਹੈ ਕਿ ਵੈਸਟ ਨੇ ਅਮਰੀਕਾ ਕੈਨੇਡਾ ਨੇ trade deal on basis of Nikhil Gupta ਤੇ ਹੋਰ ਵੀ ਕਈ ਹੋਰ ਵੀ ਕਈ ਬੰਦਲਾਂ ਲਈ ਕਸਟਡੀ ਮੰਗ ਕੇ ਕੀਤੀ ਹੋਵੇ, ਜਾਂ ਬੰਦਾ ਐਕਸਟਰਾਡਾਈਟ ਕਰੋ ਜਾਂ ਡੀਲ ਤੇ ਸਾਈਨ ਕਰੋ।
ਹੂੰ
ਇਹ ਕਿਉਂਕਿ ਅਸੀਂ ਫਰਾਈਡੇ ਦੇ ਪ੍ਰੋਗਰਾਮ 'ਚ ਇਹ ਆਪਣਾ ਇੰਪੈਕਟ ਦਿੱਤਾ ਸੀ, ਅਜੇ ਅਸੀਂ ਹੋਲਡ ਕਰ ਰਹੇ ਹਾਂ ਕੁਝ ਚੀਜ਼ਾਂ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਵੀ ਇਹ ਡੀਲ ਨਾਲ ਔਰ ਇਹ ਨਿਖਿਲ ਗੁਪਤਾ ਦੀ ਕਬੂਲੀਅਤ ਨਾਲ ਔਰ ਇਹ ਸਾਰੇ ਦੇ ਨਾਲ, ਜਿਵੇਂ ਸਰਜੀਓ ਗੌਰ ਨੂੰ ਖੁੱਲ੍ਹੀ ਛੁੱਟੀ ਵੈਸਟਰਨ ਕਮਾਂਡ ਤੋਂ ਲੈ ਕੇ ਔਰ ਏ ਆਈ ਸਮਿਟ ਦੇ ਕਲੋਜ਼ ਰੂਮ ਪੰਜਾਹ ਤੋਂ ਜ਼ਿਆਦਾ ਐਗਜ਼ੈਕਟਿਵਸ ਦੇ ਨਾਲ ਉਹ ਤਾਂ ਐਜ਼ ਏ ਵਾਇਸਰਾਏ ਕਰ ਰਿਹਾ, ਬਟ ਅਜੇ ਅਸੀਂ ਇਸ ਦੇ ਉੱਤੇ ਕੋਈ ਕਮੈਂਟ ਨਹੀਂ ਕਰ ਸਕਦੇ। ਪਰ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਅਸੀਂ ਵੀ ਕਿਸੇ ਡੀਲ ਦਾ ਹਿੱਸਾ ਹੀ ਬਣ ਗਏ ਹੋਈਏ, ਇਸ ਨੂੰ ਨਕਾਰਿਆ ਨਹੀਂ ਜਾ ਸਕਦਾ।
ਹੂੰ ਬਿਲਕੁਲ। ਅਮਰ ਜਿਹੜੇ ਮਸਤਾਨ ਜੀ ਵੀ ਜਿਹੜੇ ਸਾਨੂੰ ਸਪੇਨ ਤੋਂ ਦੇਖ ਰਹੇ ਨੇ ਤੇ ਔਰ ਸਲਾਮ ਅਰਜ਼ ਕਰਦੇ ਆ।
ਵਾਲੇਕੁਮ ਸਲਾਮ।
ਸਲਾਮ ਜੀ। ਸੋ ਸਭ ਦਾ ਬਹੁਤ ਬਹੁਤ ਸ਼ੁਕਰੀਆ। ਅਸੀਂ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ T V eighty-four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।